ਰਸੋਈ ਵਿੱਚ ਖਾਣਾ ਬਣਾਉਣ ਵਾਲੇ ਹੋ ਜਾਓ ਸਾਵਧਾਨ, ਕਿਤੇ ਤੁਸੀਂ ਵੀ ਤਾਂ ਨਹੀਂ ਕਰ ਰਹੇ ਆ ਗਲਤੀ। ਅਕਸਰ ਹੀ ਕਿਹਾ ਜਾਂਦਾ ਹੈ ਕਿ ਸੱਪ ਗਰਮੀ ਕਾਰਨ ਠੰਡੀਆਂ ਥਾਵਾਂ ਵੱਲ ਜ਼ਿਆਦਾ ਜਾਂਦੇ ਨੇ, ਪਰ ਆਹ ਵੀਡੀਓ ਦੇਖ ਕੇ ਹਰ ਕੋਈ ਹੋ ਗਿਆ ਹੈਰਾਨ। ਦਰਅਸਲ ਇੱਕ ਘਰ ਦੀ ਰਸੋਈ ਵਿੱਚੋਂ ਨਿਕਲੇ ਇਕੱਠੇ ਦੋ ਸੱਪ। ਜਦੋਂ ਇਸ ਪਰਿਵਾਰ ਦੀ ਔਰਤ ਰਸੋਈ ਵਿੱਚ ਚਾਹ ਬਣਾਉਣ ਲਈ ਆਈ ਤਾਂ ਉਸ ਨੂੰ ਗੈਸ ਵਾਲੇ ਚੁੱਲ੍ਹੇ ਦੇ ਹੇਠਾਂ ਸੱਪ ਦਿਖਾਈ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਸੱਪ ਫੜਨ ਵਾਲਾ ਬੁਲਾਇਆ ਗਿਆ ਅਤੇ ਉਸਨੇ ਗੈਸ ਵਾਲੇ ਚੁੱਲ੍ਹੇ ਹੇਠੋਂ ਸੱਪ ਨੂੰ ਫੜ ਲਿਆ ਅਤੇ ਪਰਿਵਾਰ ਦੇ ਕਹਿਣ ਤੇ ਰਸੋਈ ਦੀ ਚੰਗੀ ਤਰ੍ਹਾਂ ਤਲਾਸ਼ੀ ਲੈਣ ਲੱਗਿਆ। ਤਲਾਸ਼ੀ ਲੈਂਦੇ ਹੋਏ ਉਸ ਨੂੰ ਇੱਕ ਸੱਪ ਫਰਿੱਜ ਦੇ ਪਿੱਛੇ ਵੀ ਮਿਲਿਆ, ਜੋ ਕਿ ਫਰਿੱਜ ਦੀ ਜਾਲੀ ਵਿੱਚ ਬੈਠਾ ਸੀ। ਸੋ ਅਕਸਰ ਹੀ ਗਰਮੀ ਵਿੱਚ ਸੱਪ ਠੰਡੀਆਂ ਥਾਵਾਂ ਵੱਲ ਜਾਂਦੇ ਨੇ, ਪਰ ਇਹ ਰਸੋਈ ਵਿੱਚ ਦੋਵੇਂ ਹੀ ਸੱਪ ਗਰਮ ਥਾਵਾਂ ਤੇ ਮਿਲੇ, ਇੱਕ ਗੈਸ ਦੇ ਚੁੱਲ੍ਹੇ ਹੇਠਾਂ ਅਤੇ ਦੂਜਾ ਫਰਿੱਜ ਦੇ ਪਿੱਛੇ ਜਾਲੀ ਵਿੱਚ। ਸੱਪ ਫੜਨ ਵਾਲੇ ਨੇ ਦੱਸਿਆ ਕਿ ਜ਼ਰੂਰੀ ਨਹੀਂ ਕਿ ਸੱਪ ਠੰਡੀਆਂ ਥਾਵਾਂ ਵੱਲ ਹੀ ਜਾਣ, ਸੱਪ ਨੂੰ ਤਾਂ ਬਸ ਲੁਕਣ ਲਈ ਥਾਂ ਚਾਹੀਦੀ ਹੈ, ਫਿਰ ਚਾਹੇ ਉਹ ਜਿੱਥੇ ਮਰਜ਼ੀ ਹੋਵੇ। ਸੋ ਇਸ ਪਰਿਵਾਰ ਦੀ ਖੁਸ਼ਕਿਸਮਤੀ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਸੋ ਤੁਸੀਂ ਵੀ ਰਹੋ ਸਾਵਧਾਨ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।